ਬੁੱਢੇ ਦਰਿਆ ਵਿੱਚ ਡਿੱਗਣ ਵਾਲੇ ਡਾਈਂਗ ਇੰਡਸਟਰੀ ਦੇ ਪ੍ਰਦੂਸ਼ਿਤ ਪਾਣੀ ਦੇ ਮਾਮਲੇ ਦੇ ਵਿੱਚ ਦੋਸ਼ੀਆਂ ਖਿਲਾਫ ਕਾਰਵਾਈ ਕੀਤੇ ਜਾਣ ਦੀ ਮੰਗ ਕਰਦੇ ਹੋਏ ਅੱਜ ਪਬਲਿਕ ਐਕਸ਼ਨ ਕਮੇਟੀ ਦਾ ਇੱਕ ਵਫਦ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਿਆ, ਜਿਨ੍ਹਾਂ ਨੇ ਡੀਸੀਪੀ ਲੁਧਿਆਣਾ ਨਾਲ ਗੱਲਬਾਤ ਕਰਦੇ ਹੋਏ ਸੀਈਟੀਪੀ ਪ੍ਰਦੂਸ਼ਣ ਪਾਣੀ ਦਾ ਸੈਂਪਲ ਲੈਣ ਵਾਸਤੇ ਸੁਰੱਖਿਆ ਮੁਹੱਈਆ ਕਰਵਾਉਣ ਦੀ ਮੰਗ ਕੀਤੀ।
ਹਾਂਜੀ, ਅਸੀਂ ਅੱਜ ਕਮਿਸ਼ਨਰ ਪੁਲਿਸ ਆਫਿਸ ਆਏ ਹਾਂ ਜੀ ਤੇ ਸਾਡੀ ਡੀਸੀਪੀ ਸਾਹਿਬ ਨਾਲ ਮੀਟਿੰਗ ਹੋਈ ਹੈ ਇੱਥੇ। ਅਸੀਂ ਇੱਕ ਰਿਮਾਈਂਡਰ ਦੇਣ ਆਏ ਸੀਗੇ, ਇੱਕ ਤਾਂ ਕਿ 30 ਅਗਸਤ ਨੂੰ ਅਸੀਂ ਟਿੱਬਾ ਥਾਣੇ ਇੱਕ ਕੰਪਲੇਂਟ ਦਿੱਤੀ ਸੀ। ਉਹਦੇ ਵਾਸਤੇ ਅਸੀਂ ਇੱਕ ਇੱਥੇ 30 ਅਗਸਤ ਨੂੰ ਹੀ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਗਏ ਸੀਗੇ ਕਿ ਇਹਦੀ FIR ਹੋਣੀ ਚਾਹੀਦੀ ਹੈ ਕਿ ਮਿਲੀ ਭੁਗਤ ਹੈਗੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੀ ਤੇ ਡਾਈਂਗ ਇੰਡਸਟਰੀ ਜਿਹੜੇ ਤਿੰਨ ਸੀਈਟੀਪੀ ਹੈ ਉਹਨਾਂ ਨੂੰ ਚਲਾਉਣ ਵਾਲਿਆਂ ਦੀ, ਕਿਉਂਕਿ ਉਹ ਇਲੀਗਲ ਚੱਲ ਰਹੇ ਆ ਤਿੰਨੋਂ। ਤਿੰਨਾਂ ਕੋਲ ਪਰਮਿਸ਼ਨ ਨਹੀਂ ਹੈ ਬੁੱਢੇ ਦਰਿਆ 'ਚ ਪਾਣੀ ਪਾਉਣ ਦੀ ਔਰ ਲਗਾਤਾਰ ਬੜੇ ਸਾਲਾਂ ਤੋਂ ਉਹ ਪਾਣੀ ਜਿਹੜਾ ਪੈ ਰਿਹਾ ਹੈ, ਉਹਦੇ ਅਗੇਂਸਟ ਐਨਜੀਟੀ ਦੇ ਵਿੱਚ ਕੇਸ ਚੱਲ ਰਹੇ ਹੈ। ਉਹ ਕੇਸਾਂ ਦੇ ਵਿੱਚ ਐਨਜੀਟੀ ਨੇ ਆਲਰੇਡੀ ਕਹਿ ਦਿੱਤਾ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕੰਪਲਾਈ ਕਰਾਵੇ ਐਨਵਾਇਰਮੈਂਟ ਕਲੀਅਰੈਂਸ ਕੰਡੀਸ਼ਨ ਨੂੰ ਤੇ ਐਨਜੀਟੀ ਦੇ ਆਰਡਰ ਨੂੰ। ਇਹ ਆਰਡਰ ਹੋ ਚੁੱਕਾ ਹੈ ਕਿ ਇਹਨੂੰ ਬੰਦ ਕੀਤਾ ਜਾਵੇ ਤੇ ਉਹ ਕੰਪਲਾਈਂਸ ਰਿਪੋਰਟ 20 ਮਾਰਚ ਤੱਕ ਜਿਹੜੀ ਹੈ ਪੀਪੀਸੀਬੀ ਨੇ ਫਾਈਲ ਕਰਨੀ ਸੀ। 20 ਮਾਰਚ ਆਉਣ ਵਾਲੀ ਹੈ, ਇੱਕ ਹਫਤਾ ਰਹਿ ਗਿਆ ਹੈ। ਹਾਲੇ ਤੱਕ ਨਾ ਸੀਈਟੀਪੀ ਬੰਦ ਕਰਾਏ ਗਏ ਹੈ, ਨਾ ਕੋਈ ਕੰਪਲਾਈਂਸ ਰਿਪੋਰਟ ਫਾਈਲ ਹੋਈ ਹੈ ਤੇ ਨਾ ਹੀ ਜਿਹੜੀ FIR ਹੋਈ ਹੈ ਜਿਹੜੀ 30 ਅਗਸਤ ਨੂੰ ਅਸੀਂ ਕਹਿ ਕੇ ਗਏ ਸੀ। ਸੋ ਇਹ ਗੱਲਾਂ ਅਸੀਂ ਕਹਿਣ ਆਏ ਸੀ ਕਮਿਸ਼ਨਰ ਸਾਹਿਬ ਨੂੰ ਤੇ ਉਹਨਾਂ ਨੂੰ ਇੱਕ ਅਸੀਂ ਰਿਮਾਈਂਡ ਕਰਾਇਆ, ਇੱਕ ਅਸੀਂ ਬੇਨਤੀ ਕੀਤੀ ਹੈ ਕਿ ਉਹ FIR ਜਲਦੀ ਤੋਂ ਜਲਦੀ ਕੀਤੀ ਜਾਵੇ। ਦੂਜਾ ਅਸੀਂ ਇਹ ਕਿਹਾ ਹੈ ਕਿ ਭਾਈ ਜਿਹੜਾ ਹੁਣ ਡੇਟ ਆ ਰਹੀ ਹੈ 20 ਮਾਰਚ ਦੀ, ਉਦੋਂ ਅਸੀਂ ਇੱਕ ਨਾਨ ਕੰਪਲਾਈਂਸ ਰਿਪੋਰਟ ਫਾਈਲ ਕਰਾਂਗੇ ਆਪਣੇ ਵੱਲੋਂ, ਕਿਉਂਕਿ ਪੀਪੀਸੀਬੀ ਕੰਪਲਾਈਂਸ ਰਿਪੋਰਟ ਨਹੀਂ ਫਾਈਲ ਕਰ ਰਿਹਾ। ਤੇ ਨਾਨ ਕੰਪਲਾਈਂਸ ਰਿਪੋਰਟ ਲਈ ਜਿਹੜਾ ਸਾਨੂੰ ਐਵੀਡੈਂਸ ਚਾਹੀਦਾ ਹੈ ਕਿ ਬਹਾਦਰ ਕੇ ਦਾ ਵੀ ਪਾਣੀ ਪੈ ਰਿਹਾ ਹੈ, ਤਾਜਪੁਰ ਰੋਡ ਤਾਜਪੁਰ ਦਾ ਵੀ ਪੈ ਰਿਹਾ, ਫੋਕਲ ਪੁਆਇੰਟ ਦਾ ਵੀ ਪੈ ਰਿਹਾ, ਤਿੰਨੋਂ ਸੀਟੀਪੀਆਂ ਦਾ ਪੈ ਰਿਹਾ ਹੈ। ਇਹਦੀ ਸਾਨੂੰ ਫੋਟੋ ਵੀਡੀਓ ਖਿੱਚਣ ਵਾਸਤੇ ਉੱਥੇ ਕੋਈ ਪ੍ਰੋਬਲਮ ਨਾ ਆਵੇ। ਜਿਵੇਂ 3 ਦਸੰਬਰ ਨੂੰ ਅਸੀਂ ਜਾਣ ਲੱਗੇ ਸੀ ਤੇ ਉੱਥੇ ਇਹਨਾਂ ਨੇ ਪ੍ਰਵਾਸੀ ਖੜੇ ਕਰ ਦਿੱਤੇ ਸੀਗੇ, ਤਾਂ ਉਹ ਪ੍ਰੋਬਲਮ ਨਾ ਆਵੇ, ਮੀਡੀਆ ਵੀ ਜਾ ਕੇ ਸੇਫਟੀ ਦੇ ਨਾਲ, ਕੌਨਫੀਡੈਂਸ ਦੇ ਨਾਲ ਆਪਣਾ ਐਵੀਡੈਂਸ ਕਲੈਕਟ ਕਰ ਸਕੇ, ਆਪਣੀਆਂ ਸਟੋਰੀਆਂ ਕਰ ਸਕੇ। ਤੇ ਕੱਲ ਨੂੰ ਜਿਹੜੀਆਂ ਸਟੋਰੀਜ਼, ਕੱਲ ਜਾਂ ਪਰਸੋਂ ਜਿਹੜੀਆਂ ਸਟੋਰੀਜ਼ ਮੀਡੀਆ 'ਚ ਆਉਣਗੀਆਂ, ਉਹਨੂੰ ਵੀ ਅਸੀਂ ਐਜ਼ ਐਵੀਡੈਂਸ ਲਗਾ ਦਿਆਂਗੇ ਐਨਜੀਟੀ ਦੇ ਵਿੱਚ, ਕਿਉਂਕਿ ਪਾਣੀ ਤਾਂ ਹਾਲੇ ਵੀ ਧੜੱਲੇ ਨਾਲ ਪੈ ਰਿਹਾ ਤਿੰਨੋਂ ਸੀਟੀਪੀਆਂ ਦਾ। ਸੋ ਇਹ ਅੱਜ ਦੀ ਜਿਹੜੀ ਮੇਨ ਅੱਜ ਦੀ ਸਾਡੀ ਗੱਲਬਾਤ ਸੀਗੀ।
ਕੀ ਭਰੋਸਾ ਕੀਤਾ ਤੁਹਾਨੂੰ?
ਸਾਨੂੰ ਬਹੁਤ ਅੱਛੀ ਗੱਲਬਾਤ ਹੋਈ ਹੈ। ਡੀਸੀਪੀ ਸਾਹਿਬ ਨੇ ਭਰੋਸਾ ਦਿੱਤਾ ਹੈ ਕਿ ਇਹ ਬਹੁਤ ਵਧੀਆ ਕਾਜ਼ ਹੈ ਤੇ ਜੋ ਵੀ ਇਹਦੇ ਤੇ ਪੁਲਿਸ ਵੱਲੋਂ ਬਣਦੀ ਸਹਾਇਤਾ, ਸਪੋਰਟ ਮਿਲ ਸਕਦੀ ਹੋਏਗੀ, ਉਹ ਅਸੀਂ ਦਿਆਂਗੇ। ਸਪੈਸੀਫਿਕਲੀ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਉੱਥੇ ਜਿਹੜੀ ਹੈ ਕੋਈ ਨੇੜੇ ਤੇੜੇ ਪ੍ਰੋਟੈਕਸ਼ਨ ਦਾ ਇੰਤਜ਼ਾਮ ਕਰ ਦਿਆਂਗੇ ਤਾਂ ਕਿ ਕੋਈ ਮੀਡੀਆ ਵਾਲਾ ਜਾਵੇ ਜਾਂ ਤੁਸੀਂ ਜਾਓ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਹੈਰੈਸਮੈਂਟ ਨਾ ਹੋਵੇ, ਕੋਈ ਰਿਸਕ ਨਾ ਹੋਵੇ, ਵੀ ਜਿਹਨੇ ਫੋਟੋ ਵੀਡੀਓ ਕਰਨਾ ਆਰਾਮ ਨਾਲ ਕਰ ਸਕੇ।
ਹਾਂਜੀ, ਅੱਜ ਅਸੀਂ ਜਿਹੜਾ ਇੱਕ ਮੈਮੋਰੈਂਡਮ ਦਿੱਤਾ ਹੈ ਡਿਪਟੀ ਕਮਿਸ਼ਨਰ ਆਫ ਪੁਲਿਸ ਜੀ ਨੂੰ। ਉਹਦੇ ਵਿੱਚ ਉਹਨਾਂ ਨੇ ਜਿਹੜਾ ਅੱਗੇ ਡਿਊਟੀ ਲਗਾਈ ਹੈ ਸਰਦਾਰ ਅਮਰਜੀਤ ਸਿੰਘ ਬਰਾੜ ਜੀ ਦੀ, ਅਮਨਦੀਪ ਸਿੰਘ ਬਰਾੜ ਜੀ ਦੀ, ਪੀਪੀਐਸ ਨੇ ਜਿਹੜੇ, ਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਇੱਕ ਦੋ ਦਿਨ, ਮਤਲਬ ਜਿਹੜਾ ਤੁਹਾਡਾ ਅੱਜ ਜਾਂ ਕੱਲ੍ਹ ਦੇ ਵਿੱਚ ਜਿਹੜਾ ਹੈਗਾ ਪ੍ਰੋਟੈਕਸ਼ਨ ਉੱਥੇ ਤੁਹਾਨੂੰ ਮਿਲ ਜੇਗੀ ਤੇ ਉੱਥੇ ਪੁਲਿਸ ਫੋਰਸ ਅਸੀਂ ਤਾਇਨਾਤ ਕਰ ਦਿਆਂਗੇ ਤੇ ਤੁਸੀਂ ਆਪਣੇ ਐਵੀਡੈਂਸ ਕਲੈਕਟ ਕਰ ਲਈਏ। ਤੁਹਾਨੂੰ ਇਹ ਦੱਸ ਦਈਏ ਕਿ ਇਹਦੇ ਨਾਲ ਨਾਲ ਇੱਕ ਚੀਜ਼ ਜਿਹੜੀ ਹੈਗੀ, ਅੱਜ ਤੱਕ ਡਾਈਂਗ ਇੰਡਸਟਰੀ ਜਿਹੜਾ ਕਲੇਮ ਕਰਦੀ ਆਈ ਸੀ ਕਿ ਇਰੀਗੇਸ਼ਨ ਵਾਸਤੇ ਪਾਣੀ ਵਰਤਣ ਦੀ ਗੱਲ ਹੋਈ ਸੀ, ਉਹਦੇ ਵਿੱਚ ਡੀਸੀ ਲੁਧਿਆਣਾ ਨੇ ਆਪਣੀ ਇੱਕ ਰਿਪੋਰਟ ਫਾਈਲ ਕੀਤੀ ਹੈ, ਜਿਹੜਾ ਕਿ ਸਕੈਟਰਡ ਇੰਡਸਟਰੀ ਦੇ ਵਿੱਚ ਵੀ ਉਹਦੇ 'ਚ ਉਹਨਾਂ ਨੇ ਲਿਖ ਕੇ ਦਿੱਤਾ ਹੈ ਕਿ ਜਿਹੜਾ ਇਰੀਗੇਸ਼ਨ ਦਾ ਇਹਨਾਂ ਦਾ ਪ੍ਰੋਜੈਕਟ ਸੀਗਾ, ਉਹ 2019 ਦੇ ਵਿੱਚ ਹੀ ਰਿਜੈਕਟ ਹੋ ਚੁੱਕਾ ਹੈ ਤੇ ਜਿਹੜੀ ਗੱਲ ਇਹ ਕਰਦੇ ਆ ਰਹੇ ਨੇ, ਇੱਕ ਝੂਠੀ ਹੈ। ਤੇ ਪਰ ਪੀਪੀਸੀਬੀ ਨੇ ਫਿਰ ਇਹਨਾਂ ਨੂੰ ਬਚਾਉਣ ਦੇ ਲਈ, ਡਾਈਂਗ ਇੰਡਸਟਰੀ ਨੂੰ ਬਚਾਉਣ ਲਈ ਇਹ ਤਾਂ ਕਹਿ ਦਿੱਤਾ ਕਿ ਇਹ ਨਹੀਂ ਪਾਇਆ, ਇਹਨਾਂ ਦਾ ਪਾਣੀ ਜਿਹੜਾ ਨਹੀਂ ਪਾਇਆ ਜਾਣਾ ਚਾਹੀਦਾ, ਪਰ ਇਹਦਾ ਇੱਕ ਅਲਟਰਨੇਟਿਵ ਜਿਹੜਾ ਸੋਲੂਸ਼ਨ ਹੈਗਾ, ਉਹ ਐਨਜੀਟੀ 'ਚ ਉਹਨਾਂ ਨੇ ਰਿਕੁਐਸਟ ਕੀਤੀ ਹੈ। That mean PPCB ਅੱਜ ਵੀ ਡਾਈਂਗ ਇੰਡਸਟਰੀ ਦੇ ਨਾਲ ਖੜਾ ਹੈ। ਇਹ ਤਾਂ ਹੀ ਖੜਾ ਹੋ ਸਕਦਾ ਜੇ ਇਹਨਾਂ ਦਾ ਕੋਈ ਨਿੱਜੀ ਫਾਇਦਾ ਹੋਏਗਾ, ਨਹੀਂ ਤਾਂ ਲੱਖਾਂ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਵਾਲੀ ਜਿਹੜੀ ਡਾਈਂਗ ਇੰਡਸਟਰੀ ਜਿਹੜੀ ਇਹ ਪਾਣੀ ਸੁੱਟ ਰਹੀ ਬੁੱਢੇ ਦਰਿਆ 'ਚ, ਉਹਨੂੰ ਬੰਦ ਨਾ ਕਰਾਂ 'ਚ ਪੀਪੀਸੀਬੀ ਨੂੰ ਕੀ ਫਾਇਦਾ ਹੈਗਾ? ਹਾਂਜੀ, ਧੰਨਵਾਦ।
ਜੀ, ਇੱਕ ਪਾਸੇ ਤੁਸੀਂ ਪਹੁੰਚੇ, ਦੂਜੇ ਪਾਸੇ ਸੀਚੇਵਾਲ ਸਾਹਿਬ ਵੀ ਲੱਗੇ ਨੇ ਬੂਟਾਂ ਦੇ ਕਲੀਨਿੰਗ ਲੈ ਕੇ, ਤਾਂ ਲੱਗਦਾ ਹੈ ਕਿ ਉਹਨਾਂ ਨਾਲ ਵੀ ਕੋਈ ਗੱਲਬਾਤ ਹੋਣੀ ਚਾਹੀਦੀ ਇਸ ਮਾਮਲੇ 'ਚ, ਕੋਈ ਤੁਹਾਡਾ ਸਹਿਯੋਗ ਦੇਵੇ?
ਸਰ, ਸੀਚੇਵਾਲ ਜੀ ਜਿਹੜਾ ਕੰਮ ਕਰ ਰਹੇ ਨੇ, ਉਹ ਡੈਰੀਆਂ ਨੂੰ ਲੈ ਕੇ ਤੇ ਡੋਮੈਸਟਿਕ ਸੀਵਰੇਜ ਨੂੰ ਲੈ ਕੇ ਗੱਲ ਕਰ ਰਹੇ ਨੇ, ਜਦ ਕਿ ਐਨਜੀਟੀ ਦੀ ਮੋਨੀਟਰਿੰਗ ਕਮੇਟੀ ਦੇ ਵਿੱਚ ਸੀਚੇਵਾਲ ਜੀ ਆਪ ਵੀ ਸੀਗੇ। ਉਹਨਾਂ ਦੀ ਕਹਿ ਲਓ ਕਿ ਦੇਖ ਰੇਖ ਦੇ ਵਿੱਚ ਪਾਈਪ ਪਾਏ ਗਏ ਬੁੱਢੇ ਦਰਿਆ ਦੇ ਵਿੱਚ। ਤੇ ਜਦੋਂ ਬੁੱਢੇ ਦਰਿਆ 'ਚ ਪਾਣੀ ਪਾਈਪ ਪਾਏ ਗਏ ਹੈ ਤੇ ਇਹਨਾਂ ਨੂੰ ਪਤਾ ਸੀਗਾ ਕਿ এনवायरमेंਟ ਜਿਹੜੀ ਕਲੀਅਰੈਂਸ ਕੰਡੀਸ਼ਨ ਸੀ, ਉਹਦੇ ਵਿੱਚ ਕਲੀਅਰ ਲਿਖਿਆ ਹੋਇਆ ਸੀਗਾ ਕਿ ਇਹ ਨਹੀਂ ਪਾਏ ਜਾ ਸਕਦੇ। ਤੇ ਪਰ ਅੱਜ ਸੀਚੇਵਾਲ ਜੀ ਇੰਡਸਟਰੀ ਵਾਲਿਆਂ ਦੇ ਖਿਲਾਫ ਕੋਈ ਗੱਲ ਨਹੀਂ ਕਰ ਰਹੇ, ਨਾ ਹੀ ਉਹਨਾਂ ਦੀ ਕੋਈ ਮਸ਼ੀਨਾਂ ਜਿਹੜੀਆਂ ਇੰਡਸਟਰੀ ਦੇ ਖਿਲਾਫ ਜਾ ਰਹੀਆਂ। ਉਹਨਾਂ ਨੇ ਘਾਟ ਵੀ ਉਸ ਜਗ੍ਹਾ ਤੇ ਬਣਾਇਆ ਜਿੱਥੇ ਡਾਈਂਗ ਇੰਡਸਟਰੀ ਦਾ ਪਾਣੀ ਗਿਰ ਰਿਹਾ ਤੇ ਉਸ ਤੋਂ ਪਿੱਛੇ ਬਣਾਤਾ ਉਹਨਾਂ ਨੇ, ਜਦ ਕਿ ਡਾਈਂਗ ਇੰਡਸਟਰੀ ਦਾ ਪਾਣੀ ਉਹਨਾਂ ਦੇ ਸਾਹਮਣੇ ਅੱਖੀ ਗਿਰ ਰਿਹਾ, ਉਹਨਾਂ ਬਾਰੇ ਕਿਉਂ ਨਹੀਂ ਬੋਲ ਰਹੇ? ਨੋ ਡਾਊਟ ਡੈਰੀ ਵਾਲੇ ਵੀ ਗੰਦ ਪਾ ਰਹੇ ਆ, ਡੋਮੈਸਟਿਕ ਸੀਵਰੇਜ ਦਾ ਵੀ ਹੱਲ ਹੋਣਾ ਚਾਹੀਦਾ ਹੈ, ਲੇਕਿਨ ਇਹਨਾਂ ਦੋਨਾਂ ਦੇ ਨਾਲ ਨਾਲ ਜਿਹੜਾ ਸਭ ਤੋਂ ਵੱਡਾ ਘਾਣ ਕਰ ਰਹੇ ਆ ਲੋਕਾਂ ਦਾ, ਉਹ ਹੈਗੀ ਡਾਈਂਗ ਇੰਡਸਟਰੀ ਤੇ ਇਲੈਕਟ੍ਰੋਪਲੇਟਿੰਗ ਇੰਡਸਟਰੀ। ਉਹਦੇ ਬਾਰੇ ਅੱਜ ਤੱਕ ਉਹਨਾਂ ਵੱਲੋਂ ਕੁਝ ਨਹੀਂ ਕਿਹਾ ਜਾ ਰਿਹਾ। ਉਹ ਇੱਕ ਸਵਾਲ ਦਾ ਮੁੱਦਾ ਹੈ ਕਿ ਇਹ ਕਿਹੜੇ ਵੱਡੇ ਮੁੱਦੇ ਨੂੰ ਡਾਈਵਰਟ ਕਰਕੇ ਦੂਜੇ ਪਾਸੇ ਲਿਜਾਇਆ ਜਾ ਰਿਹਾ ਹੈ ਤੇ ਜਿਹੜੇ ਕੰਮ ਵੀ ਕੀਤੇ ਜਾ ਰਹੇ, ਉਹ ਆਰਜੀ ਤੌਰ ਤੇ ਹੋ ਰਹੇ ਨੇ, ਪੱਕੇ ਸੋਲੂਸ਼ਨ ਨਹੀਂ ਕੱਢੇ ਜਾ ਰਹੇ। ਪੱਕੇ ਸੋਲੂਸ਼ਨ ਕਦੋਂ ਕੱਢੇਗੀ ਪੰਜਾਬ ਸਰਕਾਰ? ਜਦ ਕਿ ਇਨਫਰਾਸਟ੍ਰਕਚਰ ਦਾ ਪ੍ਰੋਜੈਕਟ ਸੀਗਾ ਜਿਹੜਾ ਇਹ ਇਹਨਾਂ ਨੇ ਪਾਈਪਲਾਈਨ ਵਿਛਾ ਕੇ ਐਸਟੀਪੀ ਤੱਕ ਲੈ ਕੇ ਜਾਣਾ ਸੀ, ਤੇ ਇਨਫਰਾਸਟ੍ਰਕਚਰ ਦੇ ਪ੍ਰੋਜੈਕਟ ਨੂੰ ਜਿਹੜੇ ਸਾਡਾ ਕਾਨੂੰਨ ਕਹਿੰਦਾ ਹੈ ਵੱਧ ਤੋਂ ਵੱਧ 1 ਸਾਲ 'ਚ ਕੇਸ ਡਿਸਾਈਡ ਹੋਣਾ ਚਾਹੀਦਾ ਹੈ। ਅੱਜ 4 ਸਾਲ ਹੋ ਗਏ, ਕੇਸ ਡਿਸਾਈਡ ਕਿਉਂ ਨਹੀਂ ਹੋਇਆ? ਅੱਜ ਕੀ ਪੰਜਾਬ ਸਰਕਾਰ ਉਹਦੇ ਤੇ ਕੋਈ ਜਵਾਬ ਦੇਗੀ ਕਿ ਇਹ ਕੇਸ ਸਹੀ ਤਰੀਕੇ ਨਾਲ ਲੜ ਕਿਉਂ ਨਹੀਂ ਰਹੇ ਕੋਰਟ ਦੇ ਵਿੱਚ, ਜਦ ਕਿ ਕੋਰਟ ਨੇ 1 ਸਾਲ 'ਚ ਡਿਸਾਈਡ ਕਰਨਾ ਸੀ? ਇਹ ਸਾਰਾ ਕੁਝ ਜਿਹੜਾ ਹੈਗਾ ਜਾਣ ਕੇ ਬੁੱਢੇ ਦਰਿਆ ਨੂੰ ਕਾਲਾ ਰੱਖਣ ਲਈ ਕੀਤਾ ਜਾ ਰਿਹਾ, ਤਾਂ ਕਿ ਇਹਨਾਂ ਲਈ ਇੱਕ ਸੋਨੇ ਦੇ ਕਹਿੰਦੇ ਨਾ ਅੰਡਾ ਦੇਣ ਵਾਲੀ ਮੁਰਗੀ ਬਣਿਆ ਹੋਇਆ ਕਿ ਹਰ ਸਾਲ ਇਹ ਕਰੋੜਾਂ ਰੁਪਏ ਲਾ ਕੇ ਇਹਨੂੰ ਸਾਫ਼ ਕਰਨ ਦਾ ਬਹਾਨਾ ਕਰਦੇ ਰਹਿਣ, ਜਦ ਕਿ ਸਾਡੇ ਦਰਿਆ ਪਹਿਲੇ ਸਾਫ਼ ਸੀਗੇ ਤੇ ਸਾਫ਼ ਹੋ ਜਾਣਗੇ ਜੇ ਤੁਸੀਂ ਇਹ 'ਚ ਗੰਦ ਪਾਉਣਾ ਬੰਦ ਕਰ ਦਿਓ।
ਨੈਕਸਟ ਸਟੈਪ ਤੁਹਾਡਾ ਕੀ ਰਹੇਗਾ?
ਸਾਡਾ ਨੈਕਸਟ ਸਟੈਪ ਹੁਣ 20 ਤਰੀਕ ਨੂੰ ਹੀਅਰਿੰਗ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਅਸੀਂ ਵੀ ਉਹਦੇ ਵਿੱਚ ਬਤੌਰ ਅਸੀਂ ਤਿੰਨ ਕੇਸ ਲਗਾਏ ਨੇ, ਤਿੰਨ ਕੇਸ ਨੇ, ਤਿੰਨ ਅਪੀਲਾਂ ਨੇ ਸਾਡੀਆਂ। ਉਹਦੇ ਉੱਤੇ ਅਸੀਂ ਜਾ ਕੇ ਗੱਲ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਐਨਜੀਟੀ ਨੂੰ ਕਿ ਇਹ ਜਿਹੜੀ ਕੰਪਲਾਈਂਸ ਨਹੀਂ ਕਰ ਰਹੇ, ਉਹਦੇ ਉੱਤੇ ਪੀਪੀਸੀਬੀ ਅਤੇ ਜਿਹੜੇ ਹੋਰ ਅਧਿਕਾਰੀ ਜਿਹੜੇ ਨੇ ਤੇ ਡਾਈਂਗ ਇੰਡਸਟਰੀ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਤੇ ਇਹਨਾਂ ਦੇ ਉੱਤੇ ਬਣਦਾ ਜੁਰਮਾਨਾ ਜਿਹੜਾ ਹੈਗਾ ਉਹ ਲਾਇਆ ਜਾਏ।